ਜਿਵੇਂ ਤੁਸੀਂ ਕਮੈਂਟ ਕਰ ਰਹੇ ਸੀਗੇ ਵੀ ਮੈਂ ਦੇ ਦੇਣਾ 10 ਲੱਖ, ਮੈਂ ਦੇ ਦੇਣਾ 12 ਲੱਖ। ਤੁਸੀਂ ਇੰਸਟਾਗ੍ਰਾਮ ਦੇ ਉੱਪਰ 7.5 ਮਿਲੀਅਨ ਵੀਡੀਓ ਚੱਲ ਗਈ ਇਹ, 75 ਲੱਖ ਲੋਕਾਂ ਨੇ ਦੇਖ ਲਈ। ਉਹ ਸਾਰੇ ਕਮੈਂਟਾਂ ਦਾ ਜਵਾਬ ਦੇਣ ਵਾਸਤੇ ਆਪਾਂ ਜਿਹੜੀ ਵੀਡੀਓ ਹੈ, ਇਹ ਫੁੱਲ ਵੀਡੀਓ ਆਪਾਂ ਸਪੈਸ਼ਲ ਦੁਬਾਰਾ ਤੋਂ ਬਣਾ ਰਹੇ ਹਾਂ। ਉਹਦਾ ਇਸ ਤੇ ਸਾਰੇ ਤੇ A to Z 9 lakh ਰੁਪਏ ਖਰਚਾ ਆਇਆਗਾ। ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਫੇਰ ਇੱਕ ਜਿਹੜਾ ਪ੍ਰੋਜੈਕਟ ਆਪਾਂ ਨੇ ਵੈਸੇ ਪਹਿਲਾਂ ਹੀ ਪਾਤਾ ਸੀਗਾ, ਉਦੋਂ ਥੋੜਾ ਜਿਹਾ ਕੰਮ ਅਨਕੰਪਲੀਟ ਸੀਗਾ ਇਹਦਾ, ਥੋੜਾ ਜਿਹਾ ਕੰਮ ਬਾਕੀ ਸੀਗਾ, ਜਿਵੇਂ ਗੇਟ ਰਹਿੰਦਾ ਸੀਗਾ ਉਸ ਟਾਈਮ ਤੇ, ਤੇ ਜਿਹੜੀਆਂ ਆਹ ਕੌਲਿਆਂ ਦੇ ਉੱਪਰ ਟਾਈਲਾਂ ਵਗੈਰਾ ਆ ਗਈਆਂ ਜਾਂ ਉੱਪਰ ਲੈਂਪ ਆ ਗਏ, ਇਹ ਚੀਜ਼ਾਂ ਉਦੋਂ ਪੈਂਡਿੰਗ ਸੀਗੀਆਂ। ਤੇ ਇਸ ਵੀਡੀਓ ਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਪਰ 7.5 ਮਿਲੀਅਨ ਵੀਡੀਓ ਚੱਲ ਗਈ ਇਹ, 75 ਲੱਖ ਲੋਕਾਂ ਨੇ ਦੇਖ ਲਈ। ਤੇ ਉਹਦੇ ਵਿੱਚ ਜਿਹੜੇ ਕਮੈਂਟ ਕੀਤੇ ਹੋਏ ਆ, ਉਹ ਸਾਰੇ ਕਮੈਂਟਾਂ ਦਾ ਜਵਾਬ ਦੇਣ ਵਾਸਤੇ ਆਪਾਂ ਜਿਹੜੀ ਵੀਡੀਓ ਹੈ, ਇਹ ਫੁੱਲ ਵੀਡੀਓ ਆਪਾਂ ਸਪੈਸ਼ਲ ਦੁਬਾਰਾ ਤੋਂ ਬਣਾ ਰਹੇ ਹਾਂ ਨਵੇਂ ਸਿਰੇ ਤੋਂ। ਅੱਜ ਕੰਪਲੀਟ ਵੀ ਇਹ ਸਾਰਾ ਕੁਝ, ਤੇ ਉਦੋਂ ਵੀ ਆਪਾਂ ਨੇ ਇਹਦੇ ਵਿੱਚ ਸਾਰਾ ਕੁਝ ਇਨਕਲੂਡ ਕੀਤਾ ਸੀਗਾ ਵੀ ਸਾਰਾ ਕੁਝ ਇਹਦੇ ਵਿੱਚ ਲਾ ਕੇ ਕਿੰਨਾ ਖਰਚਾ ਦੱਸਿਆ ਸੀਗਾ ਤੁਹਾਨੂੰ, ਉਹ ਆਪਾਂ ਵੀਡੀਓ ਤੁਹਾਨੂੰ ਐਂਡ ਤੇ ਦੱਸਾਂਗੇ, ਐਂਡ ਤੱਕ ਬਣੇ ਰਹੋ। ਜਿਵੇਂ ਆਪਾਂ ਸਟਾਰਟਿੰਗ ਤੋਂ ਹੀ ਸਟਾਰਟ ਕਰਦੇ ਹਾਂ, ਜਿਵੇਂ ਬਾਹਰਲੇ ਪਾਸੇ ਜਿਹੜੀ ਮੇਨ ਐਂਟਰੀ ਹੈ, ਇੱਥੋਂ ਤੁਸੀਂ ਆਹ ਦੇਖ ਸਕਦੇ ਹੋ ਜਿਹੜਾ ਰੈਂਪ ਬਣਿਆ ਹੋਇਆ ਹੈਗਾ, ਇੱਥੋਂ ਲੈ ਕੇ ਖਰਚਾ ਸਾਰਾ ਅੰਦਰ ਤੱਕ ਦਾ A to Z ਖਰਚਾ ਆਪਾਂ ਇਹਦੇ ਵਿੱਚ ਤੁਹਾਨੂੰ ਗਿਣਾਵਾਂਗੇ। ਆਜੋ ਜਿਵੇਂ ਚੱਲਦੇ ਹਾਂ ਆਪਾਂ ਅੰਦਰਲੇ ਪਾਸੇ। ਹੁਣ ਇੱਥੇ ਆਪਾਂ ਆ ਗਏ ਜੀ ਬਾਹਰਲੇ ਪਾਸੇ, ਆਪਾਂ ਵਿਹੜਾ ਕਹਿ ਸਕਦੇ ਹਾਂ, ਵਿਹੜਾ ਆ ਗਿਆ ਇਹ ਸਾਰਾ। ਜਿਹੜਾ ਟੋਟਲ ਪਲਾਟ ਦਾ ਏਰੀਆ ਹੈ, ਇਸ ਹਿਸਾਬ ਨਾਲ ਆ ਗਿਆ ਜੀ 36 ਫੁੱਟ, ਇਹ ਇਸ ਹਿਸਾਬ ਨਾਲ ਆ ਗਿਆ 40 ਫੁੱਟ। 36 ਬਾਈ 40 ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਛੋਟੀ ਜਿਹੀ ਕੋਠੀ ਬਣੀ ਹੋਈ ਹੈ ਸਿੰਗਲ ਫੈਮਿਲੀ ਵਾਸਤੇ। ਸਿਰਫ ਦੋ ਰੂਮ ਨੇ ਇਹਦੇ ਵਿੱਚ, ਲੋਬੀ ਹੈ, ਟਾਇਲਟ ਹੈ, ਕਿਚਨ ਹੈ। ਇਹਦੇ ਵਿੱਚ ਸਟੋਰ ਨਹੀਂ ਹੈਗਾ ਜੀ। ਤੇ ਬਾਕੀ ਜਿਵੇਂ ਕੋਈ ਹੋਰ ਆਪਾਂ ਗੱਲਾਂ ਦੀ ਗੱਲ ਕਰੀਏ ਤੇ ਹੋਰ ਬਾਕੀ ਚੀਜ਼ਾਂ ਵੀ ਇਹਦੇ ਵਿੱਚ ਵੈਸੇ ਸਹੂਲਤ ਸਾਰੀ ਹੈ, ਕਿਉਂਕਿ 36 40 ਦਾ ਪਲਾਟ ਹੋਣ ਕਰਕੇ ਛੋਟਾ ਸਾਈਜ਼ ਹੈਗਾ। ਤੇ ਕਵਰ ਸਿਰਫ ਕੀਤਾ ਹੈਗਾ 27 ਬਾਈ 27, ਇਸ ਹਿਸਾਬ ਨਾਲ ਵੀ 27 ਹੈਗਾ ਤੇ ਇਸ ਹਿਸਾਬ ਨਾਲ ਵੀ 27 ਬਾਈ 27 ਚੌਰਸ ਕਵਰ ਕੀਤਾ ਹੈਗਾ। ਇੱਥੋਂ ਤੱਕ ਦਾ ਜਿਹੜਾ 27 ਬਾਈ 27 ਆ ਗਿਆ। ਤੇ ਜਿਹੜਾ ਤੁਸੀਂ ਇਸ ਪਾਸੇ ਦੇਖ ਰਹੇ ਹੋ, ਇਹਦੇ ਉੱਪਰ ਉਰਲੇ ਪਾਸੇ ਪਾਤੇ ਪੱਥਰ ਤੇ ਪਿੱਛੇ ਪਾਤੇ ਕੜੀਆਂ ਵਾਲੇ, ਇਹਦਾ ਖਰਚਾ ਵੀ ਵਿੱਚ ਇਨਕਲੂਡ ਕੀਤਾ ਹੋਇਆ। ਇਹਨੂੰ ਚਾਹੇ ਤੁਸੀਂ ਕਾਰ ਪੋਰਚ ਮੰਨ ਲਓ, ਪਰ ਮੌਕੇ ਤੇ ਜਿਹੜਾ ਟਰੈਕਟਰ ਟਰਾਲੀ ਹੈ ਜਿਹੜਾ, ਉਹ ਵਧੀਆ ਆਰਾਮ ਨਾਲ ਖੜ ਸਕਦੇ ਨੇ। ਚਾਹੇ ਤੁਸੀਂ ਇਹਨੂੰ ਕਾਰ ਪੋਰਚ ਮੰਨ ਲਓ, ਠੀਕ ਹੈ ਜੀ, ਕਾਰ ਪੋਰਚ ਵੀ ਇਹਦੇ ਵਿੱਚ ਆ ਗਿਆ ਤੇ ਬਾਕੀ ਸਹੂਲਤਾਂ ਵੀ ਆਈਆਂ ਸਾਰੀਆਂ। ਵਿਹੜੇ ਦੇ ਵਿੱਚ ਜਿਹੜੀ ਇਹ ਲੌਕ ਟਾਇਲ ਲੱਗੀ ਹੋਈ ਹੈ, ਇਹਦਾ ਖਰਚਾ ਵੀ ਵਿੱਚ ਇਨਕਲੂਡ ਹੈ। ਇਸ ਪਾਸੇ ਜਿਵੇਂ ਟਾਈਲ ਲੱਗੀ ਹੋਈ ਹੈ, ਇਹਦਾ ਖਰਚਾ ਵੀ ਇਹਦੇ ਵਿੱਚ ਇਨਕਲੂਡ ਹੈ। ਤੇ ਜਿਹੜੀਆਂ ਪੌੜੀਆਂ ਨੇ, ਪੌੜੀਆਂ ਇਹਦੇ ਵਿੱਚ ਬਾਹਰ ਦੀ ਆ ਗਈਆਂ ਤੇ ਟਾਇਲਟ ਵੀ ਇਹਦੇ ਪਾਸੇ ਇਹਦੇ ਵਿੱਚ ਬਾਹਰ ਦੀ ਆ ਗਿਆ। ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲਦੇ ਆਂਗੇ ਅੰਦਰ। ਅੰਦਰੋਂ ਜਿਹੜਾ ਕੰਮ ਹੈਗਾ A to Z complete ਹੈ। ਇਹ ਪ੍ਰੋਜੈਕਟ ਛੋਟਾ ਹੈ। ਜਿਵੇਂ ਤੁਸੀਂ ਇੱਥੋਂ ਸਟਾਰਟਿੰਗ ਤੋਂ ਦੇਖ ਰਹੇ ਹੋ, ਅੰਦਰੋਂ ਐਂਟਰੀ ਤੇ ਟਾਇਲ ਹੈ ਜਿਹੜੀ 2x4 ਦੀ ਟਾਇਲ ਬਹੁਤ ਸੋਹਣੇ ਤਰੀਕੇ ਦੀ ਲੱਗੀ ਹੋਈ ਹੈ। ਟਾਇਲ ਦਾ, ਜੋੜੀਆਂ ਦਾ ਤੇ ਬਿਜਲੀ ਦਾ, ਪਾਣੀ ਦਾ ਸਭ ਕੁਝ ਕੰਪਲੀਟ ਹੈ। ਤੁਸੀਂ ਜਿਵੇਂ ਦੇਖ ਸਕਦੇ ਹੋ ਵੀ ਜਿਹੜੇ ਡੋਰ ਨੇ ਬਹੁਤ ਵਧੀਆ ਲੱਗੇ ਹੋਏ ਨੇ, ਦਰਵਾਜ਼ੇ ਦੇਖੋ ਤੁਸੀਂ, ਬਹੁਤ ਵਧੀਆ ਗੱਲਬਾਤ ਬਣੀ ਹੋਈ ਹੈ। ਤੇ ਕਮੈਂਟ ਆਏ ਸੀਗੇ ਵਿੱਚ ਇੱਕ ਵੀ ਜਿਹੜੀਆਂ ਇਹਦੇ ਵਿੱਚ ਚੁਗਾਠਾਂ ਲੱਗੀਆਂ ਨੇ, ਇਹ ਲੱਕੜ ਦੀਆਂ ਨੇ।
ਬਾਈ ਜੀ, ਇਹ ਲੱਕੜ ਦੀਆਂ ਹੈਗੀਆਂ, ਐਲੂਮੀਨੀਅਮ ਦੀਆਂ ਚੁਗਾਠਾਂ ਨੇ, ਵੱਡੀ ਵਿੰਡੋ ਲੱਗੀ ਹੋਈ ਹੈ। ਵੱਡੀ ਵਿੰਡੋ ਨਾਲ ਬਾਹਰੋਂ ਲੁੱਕ ਹੈ ਜਿਹੜੀ ਉਹ ਬਹੁਤ ਵਧੀਆ ਦੇਖਣ ਨੂੰ ਮਿਲ ਰਹੀ ਆ। ਤੇ ਇਸ ਵਕਤ ਆਪਾਂ ਖੜੇ ਹਾਂ ਕਿ ਜਿਵੇਂ ਲੋਬੀ ਦੇ ਵਿੱਚ, ਲੋਬੀ ਦਾ ਜਿਹੜਾ ਸਾਈਜ਼ ਰਿਹਾ ਹੈਗਾ, ਲੋਬੀ ਦਾ ਸਾਈਜ਼ ਰਿਹਾ ਹੈਗਾ ਲਗਭਗ ਮੰਨ ਕੇ ਚੱਲੋ ਵੀ 12 ਬਾਈ 20 ਦਾ, ਕਿਉਂਕਿ 7 ਫੁੱਟ ਦੀ ਅੱਗੇ ਰਸੋਈ ਆ ਗਈ। ਆਪਾਂ ਨੇ 27 ਬਾਈ 27 ਜਿਹੜਾ ਇਹਦਾ ਹੈਗਾ ਏਰੀਆ ਕਵਰ ਕੀਤਾ ਹੋਇਆ ਹੈਗਾ। ਟੋਟਲ ਜਿਹੜਾ ਪਲਾਟ ਹੈਗਾ, ਇਹ ਪਲਾਟ ਹੈਗਾ ਕਿ 36 ਬਾਈ 40 ਦਾ। ਕਿਚਨ ਆ ਗਈ ਜਿਹੜੀ, ਇਹ ਆ ਗਈ 7 ਬਾਈ 7 ਦੀ। ਇਹਦੇ ਉੱਪਰ ਵੀ ਜਿਹੜਾ ਟਾਇਲ ਵਰਕ ਹੈ ਉਹ ਵੀ ਤੁਸੀਂ ਦੇਖ ਰਹੇ ਹੋ ਵੀ ਸੈਲਫਾਂ ਦੇ ਟਾਇਲਾਂ ਵਗੈਰਾ ਲੱਗੀ ਹੋਈਆਂ ਨੇ। ਬਾਕੀ ਹੇਠਲੇ ਪਾਸੋਂ ਜਿਹੜੀ ਫਲੋਰ ਟਾਇਲ ਹੈ ਉਹ ਵੀ ਲੱਗੀ ਹੋਈ ਹੈ। ਤੇ ਫਿਰ ਆਪਾਂ ਗੱਲ ਕਰਦੇ ਹਾਂ ਜੀ ਬੈੱਡਰੂਮ ਦੀ। ਬੈੱਡਰੂਮ ਇਹਦੇ ਵਿੱਚ, ਇਸ ਬੈੱਡਰੂਮ ਦੀ ਜਿਹੜੀ ਲੰਬਾਈ ਚੌੜਾਈ ਹੈ ਉਹ ਹੈਗੀ ਹੈ 12 ਬਾਈ 13। 12 ਬਾਈ 13 ਦਾ ਬਹੁਤ ਖੁੱਲ੍ਹਾ ਬੈੱਡਰੂਮ ਹੈਗਾ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਬੈੱਡ ਲਾ ਕੇ ਕਾਫੀ ਸਪੇਸ ਹੈ ਜਿਹੜੀ ਆਲੇ ਦੁਆਲੇ ਉਹ ਬਚ ਗਈ। ਤੇ ਇਸ ਪਾਸੇ ਇੱਕ ਵਿੰਡੋ ਹੋਰ ਕੱਢਤੀ, ਕੂਲਰ ਵਿੰਡੋ ਵੀ ਮੰਨ ਸਕਦੇ ਇਹਨੂੰ ਆਪਾਂ, ਬਾਹਰਲੇ ਪਾਸੇ ਕੂਲਰ ਲੱਗ ਸਕਦਾ ਹੈ। ਤੇ ਜਿਵੇਂ ਆਪਾਂ ਡੋਰ ਵਿੰਡੋ ਦਾ ਕੰਮ ਕਿਹਾ ਸੀ ਤੁਹਾਨੂੰ, ਉਹ ਬਿਲਕੁਲ ਇਹਦੇ ਵਿੱਚ ਕੰਪਲੀਟ ਹੈ। ਚੁਗਾਠਾਂ ਐਲੂਮੀਨੀਅਮ ਦੀਆਂ ਲੱਗੀਆਂ ਹੋਈਆਂ ਨੇ। ਠੀਕ ਹੈ ਜੀ। ਜੇ ਕੋਈ ਸ਼ੱਕ ਸ਼ੁਬਾ ਹੈਗੀ ਹੈ ਤਾਂ ਵੀਡੀਓ ਐਂਡ ਤੱਕ ਦੇਖ ਲਓ ਜੇ ਇਸ ਤਰ੍ਹਾਂ ਦਾ ਘਰ ਬਣਾਉਣਾ ਚਾਹੁੰਦੇ ਹੋ, ਕਿਉਂਕਿ ਸਾਨੂੰ ਲਗਾਤਾਰ ਕਮੈਂਟ ਆ ਰਹੇ ਸੀਗੇ ਵੀ ਇਹ 9 ਲੱਖ ਦੇ ਵਿੱਚ ਤਿਆਰ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਆਪਾਂ ਇਹ ਤਿਆਰ ਨਹੀਂ ਕੀਤਾ, ਆਪਾਂ ਨੇ ਡਿਜ਼ਾਈਨ ਕੀਤਾ ਹੈਗਾ, ਤਿਆਰ ਮਾਲਕਾਂ ਨੇ ਆਪ ਕੀਤਾ ਹੈ ਤੇ ਸਿਰਫ ਤੇ ਸਿਰਫ 9 ਲੱਖ ਰੁਪਏ ਦੇ ਵਿੱਚ ਤਿਆਰ ਹੋਇਆ ਹੈਗਾ ਇਹ। ਸਾਨੂੰ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਵੀ ਇਹ ਨਹੀਂ ਹੋ ਸਕਦਾ, ਇਸ ਕਰਕੇ ਆਪਾਂ ਅੱਜ ਵੀਡੀਓ ਜਿਹੜੀ ਹੈਗੀ ਹੈ ਉਹ ਦੁਬਾਰਾ ਤੋਂ ਲੈ ਕੇ ਆਏ ਹਾਂ ਕੰਪਲੀਟ 27 ਬਾਈ 27 ਦੀ। ਤੇ ਵੀਡੀਓ ਸੇਵ ਕਰਕੇ ਰੱਖ ਲਿਓ ਜੇ ਤੁਸੀਂ ਇਸ ਤਰ੍ਹਾਂ ਦਾ ਮੈਪ ਮੰਗ ਰਹੇ ਹੋ, ਕਿਉਂਕਿ ਸਾਨੂੰ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਵੀ ਸਾਨੂੰ ਇਹਦਾ ਮੈਪ ਸੈਂਡ ਕਰ ਦਿਓ ਜੀ। ਇਸ ਕਰਕੇ ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਸੀਂ ਵੀਡੀਓ ਜਿਹੜੀ ਫੁੱਲ ਹੈਗੀ, ਫੁੱਲ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਖੜੇ ਹਾਂ ਹੁਣ ਸੈਕੰਡ ਬੈੱਡਰੂਮ ਦੇ ਵਿੱਚ। ਜਿਹੜਾ ਸੈਕੰਡ ਬੈੱਡਰੂਮ ਹੈ ਇਹ ਵੀ 12, ਇਹ ਹੈਗਾ 12 ਬਾਈ 12 ਦਾ, ਉਹ 12 ਬਾਈ 13 ਦਾ, ਇਹ 12 ਬਾਈ 12 ਦਾ। ਤੇ ਆਪਾਂ ਜੇ ਇਧਰ ਬੈਕ ਸਾਈਡ ਤੇ ਗੱਲ ਕਰੀਏ, ਇਸ ਪਾਸੇ ਹੈਗਾ ਜੀ ਕੱਟ ਆਊਟ। ਇੱਥੋਂ ਹੁੰਮਸ ਵਾਸਤੇ, ਰੋਸ਼ਨੀ ਵਾਸਤੇ ਕੱਟ ਆਊਟ ਇਹਦੇ ਇਸ ਪਾਸੋਂ ਦੀ ਰੱਖਿਆ ਹੋਇਆ ਹੈਗਾ। ਤੇ ਜੇ ਟੋਟਲ ਏਰੀਆ ਦੀ ਗੱਲ ਕਰੀਏ, ਕਵਰਡ ਏਰੀਆ ਬਣਿਆ ਗਿਆ ਇਹਦਾ 800 ਸਕੁਅਰ ਫੁੱਟ। ਜਿਵੇਂ ਮਿੱਤਰੋ ਆਪਾਂ ਗੱਲ ਕਰ ਰਹੇ ਸੀਗੇ, ਇਸ ਪਾਸੇ ਹੈਗਾ ਜੀ ਵਾਸ਼ ਬੇਸਿਨ ਦਾ ਏਰੀਆ, ਵਾਸ਼ ਬੇਸਿਨ ਦਾ ਆ ਗਿਆ ਤੇ ਨਾਲ ਹੀ ਇਸ ਪਾਸੇ ਆ ਗਿਆ ਟਾਇਲਟ। ਟਾਇਲਟ ਹੈਗਾ ਜਿਹੜਾ ਲਗਭਗ ਮੰਨ ਕੇ ਚੱਲੋ ਵੀ 5 ਬਾਈ 8 ਦਾ ਹੈਗਾ। ਇਹਦੇ ਵਿੱਚ ਵੀ ਜਿਵੇਂ ਆਪਾਂ ਅਸੈਸਰੀ ਵਗੈਰਾ ਦੀ ਗੱਲ ਕਰੀਏ, ਟਾਇਲ ਹੈ ਜਿਹੜੀ ਉਹ ਵੀ ਦੇਖੋ ਵੀ 7 ਫੁੱਟ ਤੱਕ ਲੱਗੀ ਹੋਈ ਹੈ। ਤੇ ਜੇ ਸੀਟ ਦੀ ਗੱਲ ਕਰੀਏ ਜਾਂ ਫਿਰ ਜਿਵੇਂ ਬਿਜਲੀ ਦਾ ਲਾ ਲਓ, ਪਾਣੀ ਦਾ ਲਾ ਲਓ, A to Z ਇਹਦੇ ਵਿੱਚ ਕੰਪਲੀਟ ਕੰਮ ਹੋਇਆ ਹੋਇਆ। ਤੇ ਜਿਵੇਂ ਤੁਸੀਂ ਕਮੈਂਟ ਕਰ ਰਹੇ ਸੀਗੇ ਵੀ ਮੈਂ ਦੇ ਦੇਣਾ 10 ਲੱਖ, ਮੈਂ ਦੇ ਦੇਣਾ 12 ਲੱਖ, ਇਹ ਜਿਹੜੀ ਕੋਠੀ ਹੈ ਔਨ ਸੇਲ ਨਹੀਂ ਹੈਗੀ, ਇਹ ਆਪਣੇ ਵਾਸਤੇ ਬਣਾਈ ਹੈ ਤੇ ਆਪਾਂ ਕੀਤੀ ਸੀ ਡਿਜ਼ਾਈਨ, ਆਪਾਂ ਡਿਜ਼ਾਈਨ ਕੀਤੀ ਸੀ, ਮਕਾਨ ਮਾਲਕ ਨੇ ਆਪਣੇ ਵਾਸਤੇ ਮਕਾਨ ਬਣਾਇਆ ਹੈਗਾ ਕੋਠੀ ਇਹ। ਉਹਦਾ ਇਸ ਤੇ ਸਾਰੇ ਤੇ A to Z 9 lakh ਰੁਪਏ ਖਰਚਾ ਆਇਆ ਹੈਗਾ। ਜਿਵੇਂ ਤੁਸੀਂ ਉਸ ਪਾਸੇ ਬਾਹਰਲੇ ਪਾਸੇ ਇੱਕ ਦੇਖਿਆ ਸੀਗਾ ਜਿਹੜਾ ਕਾਰ ਪੋਰਚ ਸੀਗਾ, ਕਾਰ ਪੋਰਚ ਲਾ ਲਓ ਚਾਹੇ ਟਰੈਕਟਰ ਦੇ ਖੜਾਉਣ ਵਾਸਤੇ ਜਗ੍ਹਾ ਲਾ ਲਓ, ਉਹ ਸਾਰਾ ਕੁਝ ਇਹਦੇ ਵਿੱਚ ਇਨਕਲੂਡ ਕਰਕੇ A to Z। ਜਿਵੇਂ ਆਪਾਂ ਸਟਾਰਟਿੰਗ ਤੋਂ ਲੱਗੇ ਸੀਗੇ ਗੇਟ ਦੀਆਂ ਅੰਦਰਲੀਆਂ ਬਾਹਰਲੇ ਪਾਸੇ ਦੇਹਲੀਆਂ ਤੋਂ ਲੈ ਕੇ ਅੰਦਰ ਤੱਕ ਦਾ ਸਾਰਾ ਖਰਚਾ ਇਹਦੇ ਉੱਪਰ 9 ਲੱਖ ਰੁਪਏ ਖਰਚਾ ਆਇਆ ਹੈਗਾ। ਤੇ ਤੁਹਾਨੂੰ ਵੀਡੀਓ ਇਹ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you.